ਸਾਧ ਸੰਗਤ ਜੀ, ਵਿਗਿਆਨ ਦੀ ਗੱਲ ਨੂੰ ਬਹੁਤ ਛੇਤੀ ਮੰਨਦੇ ਆ, ਦੂਜੀ ਨੂੰ ਨਹੀਂ ਮੰਨਦੇ। ਪੁਰਾਣੇ ਸਮੇਂ 'ਚ ਸੁਆਹ ਨਾਲ ਭਾਂਡੇ ਕਿਉਂ ਮਾਂਜਦੇ ਸਨ? ਤਾਂ ਮਾਂਜਦੇ ਸਨ ਕਿ ਉਹਨਾਂ ਭਾਂਡਿਆਂ ਨੂੰ ਥੋੜ੍ਹੀ ਥੋੜ੍ਹੀ ਸੁਆਹ ਲੱਗੀ ਰਹਿ ਜਾਂਦੀ ਸੀ। ਉਹ ਸੁਆਹ ਖਾਣ ਨਾਲ ਪ੍ਰਸ਼ਾਦੇ ਦੇ ਨਾਲ ਅੰਦਰ ਜਾਂਦੀ ਸੀ, ਸਾਡੀਆਂ ਪੇਟ ਦੀਆਂ ਹਜ਼ਾਰਾਂ ਬਿਮਾਰੀਆਂ ਦੂਰ ਹੁੰਦੀਆਂ ਸਨ। ਵੈਦ ਲੋਕ ਜੇ ਕਿਸੇ ਦੇ ਅੰਨ ਨਹੀਂ ਪਚਦਾ ਸੀ, ਰੋਟੀ ਹਜਮ ਨਹੀਂ ਹੁੰਦੀ ਸੀ, ਹਾਜ਼ਮਾ ਵਿਗੜ ਜਾਂਦਾ ਸੀ, ਉਹਨੂੰ ਕੀ ਦਿੰਦੇ ਸਨ? ਸੁਆਹ ਦੀਆਂ ਪੁੜੀਆਂ ਦਿੰਦੇ ਸਨ, ਕਹਿੰਦੇ ਘਰੇ ਜਾ ਕੇ ਇਹ ਪੀ ਲੈ ਪਾਣੀ ਦੇ ਨਾਲ, ਉਹ ਚੰਗਾ ਭਲਾ ਠੀਕ ਹੋ ਜਾਂਦਾ ਸੀ। ਇਹ ਨਾਲ ਔਸ਼ਧੀ ਰੂਪ ਵੀ ਸੀ। ਸਾਧ ਸੰਗਤ ਜੀ, ਇਹ ਖਿਆਲ ਰੱਖ। ਅੱਜ ਅਸੀਂ ਇਹਨਾਂ ਗੱਲਾਂ ਨੂੰ ਮੰਨ ਰਹੇ ਹਾਂ ਜਦੋਂ ਸਾਡੇ ਸਾਹਮਣੇ ਤਜਰਬੇ, ਪਰ ਪੁਰਾਣੀਆਂ ਜੋ ਉਹ ਰਵਾਇਤਾਂ ਸੀ ਉਹਨਾਂ ਨੂੰ ਅਸੀਂ ਬ੍ਰਾਹਮਣਵਾਦ ਕਹਿ ਕਹਿ ਕੇ ਉਹਨਾਂ ਦਾ ਖੰਡਨ ਕਰ ਦਿੱਤਾ। ਇਹਨਾਂ ਪਿੱਛੇ ਬਹੁਤ ਵੱਡੇ ਗੁਪਤ ਰਾਜ ਸਨ। ਇਹ ਜਿਹੜੀਆਂ ਸਰਫਾਂ ਨਾਲ, ਸਾਬਣਾਂ ਨਾਲ ਭਾਂਡੇ ਮਾਂਜਣ ਲੱਗ ਗਏ ਨਾ, ਇਹਨਾਂ ਨਾਲ ਬਿਮਾਰੀਆਂ ਤਾਂ ਲੱਗ ਜਾਣਗੀਆਂ ਤੁਹਾਨੂੰ, ਨਿਰੋਗਤਾ ਨਹੀਂ ਹੋਏਗੀ। ਪਿੱਤਲ ਦੇ ਭਾਂਡੇ ਸਾਡੇ ਘਰਾਂ ਵਿੱਚ, ਸਰਬਲੋਹ ਦੇ ਬਰਤਨ ਸਾਡੇ ਘਰਾਂ ਵਿੱਚ ਇਹ ਹੁੰਦੇ ਸਨ, ਤਾਂਬੇ ਦੇ ਬਰਤਨ ਵੀ ਹੁੰਦੇ ਸਨ, ਪਰ ਅੱਜ ਅਲਮੋਨੀਅਮ ਦੇ ਬਰਤਨ ਆ ਗਏ, ਕਿੰਨੀਆਂ ਬਿਮਾਰੀਆਂ ਲੱਗਣ ਲੱਗ ਗਈਆਂ ਸਾਨੂੰ। ਭਾਈ ਇਹ ਸਾਡੇ ਸਿਆਣਿਆਂ ਨੇ, ਬਜ਼ੁਰਗਾਂ ਨੇ ਇਹ ਚੀਜ਼ਾਂ ਰੱਖੀਆਂ ਸਨ ਸਾਡੀ ਨਿਰੋਗਤਾ ਵਾਸਤੇ, ਤੰਦਰੁਸਤੀ ਲਈ। ਇਸ ਕਰਕੇ ਸਫਾਈ ਹੋ ਸਕਦੀ ਹੈ, ਸੁੱਚਮ ਨਹੀਂ ਹੋ ਸਕਦੀ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਸਫਾਈ ਦਾ ਸਰੀਰ ਸੰਬੰਧ ਨਾਲ, ਸਰੀਰ ਨਾਲ ਸੰਬੰਧ ਜ਼ਰੂਰ ਹੈ, ਪਰ ਆਤਮਾ ਨਾਲ ਨਹੀਂ। ਆਤਮਾ ਨਾਲ ਸੰਬੰਧ ਸੁੱਚਮ ਦਾ, ਭਾਵ ਹਿਰਦੇ ਦਾ ਸੰਬੰਧ ਸੁੱਚ ਪਵਿੱਤਰਤਾ ਦੇ ਨਾਲ ਹੈ। ਸੁੱਚ ਪਵਿੱਤਰਤਾ ਤੋਂ ਬਿਨਾਂ ਨਾਮ ਨਹੀਂ ਹਿਰਦੇ 'ਚ ਵਸਦਾ, ਜੀਵਨ ਦੇ ਵਿੱਚ ਸ਼ਾਂਤੀ ਨਹੀਂ ਆਉਂਦੀ, ਸ਼ੁਭ ਗੁਣ ਨਹੀਂ ਆਉਂਦੇ, ਨਿਰਮਲਤਾ ਨਹੀਂ ਪੈਦਾ ਹੁੰਦੀ। ਸੁੱਚਮ ਦਾ ਤੇ ਸਫਾਈ ਦਾ ਬਹੁਤ ਅੰਤਰ ਹੈ। ਸੁੱਚਮ ਦਾ ਪ੍ਰਭਾਵ ਅੰਦਰੋਂ ਲੈ ਕੇ ਉੱਤੇ ਤੱਕ ਪੈਂਦਾ। ਸਫਾਈ ਕੇਵਲ ਸਰੀਰ ਦੀ ਸਫਾਈ, ਥਾਂ ਦੀ ਸਫਾਈ ਹੋ ਸਕਦੀ ਹੈ, ਪਰ ਆਤਮਾ ਨਾਲ ਕਹਿ ਲਓ ਜਾਂ ਹਿਰਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ। ਸੁੱਚਮ ਦੇ ਦੋਨੋਂ ਹੀ ਸੰਬੰਧ ਹੈ, ਸਰੀਰ ਨੂੰ ਵੀ ਨਿਰੋਗਤਾ ਦਿੰਦੀ ਹੈ ਔਰ ਹਿਰਦੇ ਨੂੰ ਵੀ ਨਿਰਮਲ ਕਰਦੀ ਹੈ ਸੁੱਚਮ। ਰੇਤੇ ਨਾਲ ਬਰਤਨ ਮਾਂਜਣੇ, ਸੁਆਹ ਨਾਲ ਬਰਤਨ ਮਾਂਜਣੇ, ਇਹ ਸੁੱਚਮ ਇਸੇ ਕਰਕੇ ਭਾਈ ਇਹ ਸੁੱਚਮ ਹੈ। ਸੁੱਚ ਪਵਿੱਤਰਤਾ ਰੱਖਣੀ ਬਹੁਤ ਜ਼ਰੂਰੀ ਹੈ। ਸੱਚੋਂ ਓਰੈ ਸਭ ਕੋ ਉੱਪਰ ਸੱਚ ਆਚਾਰ, ਗੁਰਬਾਣੀ ਦਾ ਬਚਨ।
ਸੱਚੇ ਨਾਮ ਤੋਂ ਉੱਤੇ ਕੋਈ ਵਸਤੂ ਨਹੀਂ, ਪਰ ਜਿਹੜੀ ਪਵਿੱਤਰਤਾ ਉਹ ਨਾਮ ਤੋਂ ਵੀ ਵੱਡੀ ਮਹਾਨਤਾ ਰੱਖਦੀ ਹੈ। ਜਿਵੇਂ ਸਾਫ਼ ਬਰਤਨ ਵਿੱਚ ਹੀ ਦੁੱਧ ਪਾਉਂਗੇ ਨਾ, ਗੰਦੇ ਸੜੇ ਮੈਲੇ 'ਚ ਥੋੜ੍ਹਾ ਦੁੱਧ ਪਾਉਂਗੇ, ਖਰਾਬ ਹੋ ਜਾਏਗਾ। ਘਿਓ ਵੀ ਸਾਫ਼ ਸ਼ੁੱਧ ਬਰਤਨ ਵਿੱਚ ਪਾ ਕੇ ਰੱਖੋਗੇ, ਠੀਕ ਰਹੇਗਾ। ਜੇ ਆਪਾਂ ਸੁੱਚ ਪਵਿੱਤਰਤਾ ਰੱਖਾਂਗੇ, ਸੁੱਚ ਪਵਿੱਤਰਤਾ ਦਾ ਮਤਲਬ ਹੁੰਦਾ ਭੈ ਵਿੱਚ ਰਹਿਣਾ, ਗੁਰੂ ਦੇ ਅਦਬ ਵਿੱਚ ਰਹਿਣਾ, ਕਿ ਮੇਰੇ ਤੋਂ ਪ੍ਰਸ਼ਾਦਿਆਂ ਨੂੰ ਜੂਠਾ ਹੱਥ ਨਾ ਲੱਗੇ। ਇਹ ਗੁਰਸਿੱਖਾਂ ਨੇ ਛਕਣੇ, ਸੰਗਤ ਨੇ ਛਕਣੇ। ਭੈ ਆ ਗਿਆ ਨਾ ਮਨ ਦੇ ਵਿੱਚ, ਸਤਕਾਰ ਆ ਗਿਆ, ਗੁਰੂ ਦਾ ਡਰ ਪੈਦਾ ਹੋ ਗਿਆ ਨਾ ਮਨ ਵਿੱਚ। ਮੈਂ ਪ੍ਰਸ਼ਾਦਾ ਸੁੱਚਮ ਨਾਲ ਬਣਾਵਾਂ, ਗੁਰਸਿੱਖਾਂ ਨੇ, ਸੰਗਤ ਨੇ ਛਕਣਾ, ਮੇਰੇ ਪਰਿਵਾਰ ਦੇ ਜੀਆਂ ਨੇ ਛਕਣਾ। ਮਨ ਵਿੱਚ ਭੈ ਆ ਗਿਆ, ਅਦਬ ਆ ਗਿਆ। ਜਿੱਥੇ ਭੈ ਅਦਬ ਆ ਗਿਆ, ਉੱਥੇ ਗੁਰੂ ਦੀ ਖੁਸ਼ੀ ਕਿਉਂ ਨਹੀਂ ਮਿਲੇਗੀ? ਜ਼ਰੂਰ ਮਿਲੇਗੀ, ਅਵਸ਼ ਮਿਲੇਗੀ। ਜੇ ਮਨ ਵਿੱਚ ਡਰ ਭੈ ਹੀ ਨਹੀਂ ਵੀ ਜੂਠੇ ਹੱਥਾਂ ਨਾਲ ਬਣਾ ਲਿਆ, ਉਵੇਂ ਹੀ ਚੱਕ ਕੇ ਛਕਾਤਾ, ਫਿਰ ਗੁਰੂ ਕਿੱਥੋਂ ਮਿਲੇਗਾ? ਮਨ ਵਿੱਚ ਫਿਰ ਗਲਤ ਖਿਆਲ ਹੀ ਚੱਲਣਗੇ ਨਾ।